ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਵਲੀਆਂ ਦੇ ਵਲੀ, ਪੀਰਾਂ ਦੇ ਪੀਰ, ਪੀਰ ਮੇਰੇ ਦਸਤਗੀਰ ਜਨਾਬ ਗੌਸੇ ਆਜ਼ਮ ਜੀ। ਅੱਜ ਉਹਨਾਂ ਦੀ 11ਵੀਂ ਸ਼ਰੀਫ ਦਾ ਦਿਨ ਜੇ ਤੇ ਸਾਰੀ ਸੰਗਤ ਨੂੰ 11ਵੀਂ ਸ਼ਰੀਫ ਦੀਆਂ ਲੱਖ ਲੱਖ ਮੁਬਾਰਕਾਂ। ਸੰਗਤ ਜੀ, ਅੱਜ ਤੁਸੀਂ ਜਨਾਬ ਗੌਸੇ ਆਜ਼ਮ ਜੀ ਨੂੰ ਸਜਦਾ ਸਲਾਮ ਕਰਕੇ ਤੇ 11ਵੀਂ ਸ਼ਰੀਫ ਦਾ ਖਤਮ ਦਿਵਾਣਾ ਜੇ। ਸੰਗਤ ਜੀ, ਅੱਜ 21 ਤਰੀਕ, ਦਿਨ ਬੁੱਧਵਾਰ ਜੇ। ਅਸੀਂ ਸਾਰਿਆਂ ਨੇ ਸ਼ਾਮ ਦੇ ਸਮੇਂ, ਜਿੰਨੇ ਕੁ ਸਮੇਂ ਅਸੀਂ ਖਤਮ ਦਵਾਈ ਦਾ, 6:15, 6:30 ਦੇ ਵਿੱਚ ਅਸੀਂ 11ਵੀਂ ਸ਼ਰੀਫ ਦਾ ਖਤਮ ਦਿਵਾਣਾ ਜੇ। ਸੰਗਤ ਜੀ, ਨੇਕ ਤੇ ਜਾਇਜ਼ ਦੁਆਵਾਂ ਇੱਕ ਦੂਜੇ ਲਈ ਕਰਨੀਆਂ, ਆਪਣੇ ਲਈ ਕਰਨੀਆਂ, ਸੱਚੀ ਸਰਕਾਰ ਜਨਾਬ ਗੌਸੇ ਆਜ਼ਮ ਜੀ ਨੂੰ ਸਜਦਾ ਸਲਾਮ ਕਰਨਾ। ਸੰਗਤ ਜੀ, ਖਤਮ ਦਿਵਾਣ ਤੋਂ ਬਾਅਦ ਕੁਝ ਸਮਾਂ ਦਾਤਾ ਦੇ ਅੱਗੇ ਬੈਠ ਕੇ, ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਹਾਜ਼ਰੀ ਜ਼ਰੂਰ ਭਰਨੀ ਜੇ। ਆਪਣੇ ਦਿਲ ਦੀਆਂ ਗੱਲਾਂ ਸੱਚੀ ਸਰਕਾਰ ਦੇ ਅੱਗੇ ਰੱਖਣੀਆਂ ਜੇ। ਸੰਗਤ ਜੀ, ਦਾਤਾ ਨਜ਼ਰ ਕਰਮ ਕਰੇ ਸਭ ਤੇ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸੰਗਤ ਜੀ, ਇਹ ਗੱਲ ਸਾਰਿਆਂ ਤੱਕ ਪਹੁੰਚਾ ਦਿਓ ਕਿ ਅੱਜ 11ਵੀਂ ਸ਼ਰੀਫ ਜੇ, ਕੋਈ ਰਹਿ ਨਾ ਜਾਵੇ। ਅੱਜ 11ਵੀਂ ਸ਼ਰੀਫ ਹੈ, ਅੱਜ ਅਸੀਂ ਆਪਣੀ ਸੱਚੀ ਸਰਕਾਰ ਦੇ ਅੱਗੇ ਉਹ ਫਰਿਆਦ ਕਰਨੀ ਜੇ ਜਿਹਦੀ ਸਾਨੂੰ ਜ਼ਰੂਰਤ ਹੈ। ਤੇ ਜ਼ਰੂਰਤ ਸਾਨੂੰ ਕਿਹਦੀ ਆ? ਦਾਤਾ ਦੀ ਆ। ਅਗਰ ਦਾਤਾ ਸਾਡੇ ਨਾਲ ਹੈ, ਸੱਚੀ ਸਰਕਾਰ ਸਾਡੇ ਨਾਲ ਹੈ, ਤਾਂ ਸਭ ਕੁਝ ਸਾਨੂੰ ਮਿਲੇਗਾ। ਸੰਗਤ ਜੀ, ਜੇ ਅਸੀਂ ਦਾਤਾ ਨੂੰ ਕਹੀਏ ਕਿ ਸਾਨੂੰ ਆਹ ਦੇ ਦੇ, ਆਹ ਦੇ ਦੇ, ਉਹਦੇ ਨਾਲੋਂ ਜ਼ਰੂਰੀ ਹੈ ਕਿ ਅਸੀਂ ਦਾਤਾ ਕੋਲੋਂ ਦਾਤਾ ਨੂੰ ਹੀ ਮੰਗ ਲਈਏ, ਫੇਰ ਦਾਤਾ ਨਜ਼ਰ ਕਰਮ ਕਰਨਗੇ। ਸੰਗਤ ਜੀ, ਇੱਕ ਵਾਰੀ ਫੇਰ ਤੋਂ ਆਖਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ 11ਵੀਂ ਸ਼ਰੀਫ ਦੀਆਂ ਬਹੁਤ ਬਹੁਤ ਮੁਬਾਰਕਾਂ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਚੰਗਾ ਜੀ ਸੰਗਤ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।